ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪ ਨੇ ਕੱਲ੍ਹ ਤੱਕ 81ਵੇਂ ਸ਼ਬਦ ਤੱਕ ਸ੍ਰੀ ਰਾਗ ਦੀ ਬਾਣੀ ਦੇ ਵਿੱਚ ਸ਼ਬਦ ਵਿਚਾਰ, ਸ਼ਬਦ ਦੇ ਸੰਖੇਪ ਅਰਥ, ਸੰਖੇਪ ਵਿਆਖਿਆ ਆਪ ਜੀ ਨੇ ਸਰਵਣ ਕੀਤੀ ਹੈ। ਅੱਜ ਆਪਾਂ 82ਵੇਂ ਸ਼ਬਦ ਤੋਂ ਸ਼ੁਰੂ ਕਰਕੇ ਅੱਗੇ ਜਿੱਥੋਂ ਤੱਕ ਮਹਾਰਾਜ ਦਾ ਹੁਕਮ ਹੈ, ਉੱਥੋਂ ਤੱਕ ਆਪਾਂ ਬਾਣੀ ਦੇ ਸ਼ਬਦ ਵਿਚਾਰ, ਸ਼ਬਦਾਰਥ ਕਰਾਂਗੇ ਜੀ। ਸੋ ਕਰੋ ਕਿਰਪਾ ਗੁਰੂ ਸੰਗਤ ਜੀ, ਦਿਓ ਆਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਾਂ ਜੋ ਗੁਰੂ ਮਹਾਰਾਜ ਦੀ ਬਾਣੀ ਹੈ, ਉਹਦੀ ਸ਼ਬਦ ਵਿਚਾਰ ਕਰ ਲਈਏ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਪੂਰਾ ਸਤਿਗੁਰ ਜੀ ਮਿਲੈ, ਪਾਈਐ ਸ਼ਬਦ ਨਿਧਾਨ। ਕਰ ਕਿਰਪਾ ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ। ਜਨਮ ਮਰਨ ਦੁਖ ਕਾਟੀਐ, ਲਾਗੈ ਸਹਿਜ ਧਿਆਨ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਸ੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਤੇ ਉਹਨਾਂ ਵੱਲੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 46 ਨੰਬਰ ਅੰਕ ਦੇ ਉੱਤੇ, 46ਵੇਂ ਅੰਗ ਦੇ ਉੱਤੇ ਦਰਜ ਕੀਤੀ ਗਈ ਹੈ, ਵਰਣਨ ਕੀਤੀ ਗਈ ਹੈ। ਪੂਰਾ ਸਤਿਗੁਰ ਜੀ ਮਿਲੈ, ਪਾਈਐ ਸ਼ਬਦ ਨਿਧਾਨ। ਜੇ ਪੂਰਾ ਸਤਿਗੁਰੂ, ਸਤਿਗੁਰੂ, ਸੱਚਾ ਗੁਰੂ ਮਿਲ ਜਾਵੇ ਨਾ, ਪੂਰਾ ਹੋਵੇ। ਪੂਰੇ ਕਾ ਕਿਆ ਸਭ ਕੁਝ ਪੂਰਾ, ਘਾਟ ਵਾਧ ਕਿਛ ਨਾਹਿ। ਜਿਹੜਾ ਪੂਰਾ ਹੁੰਦਾ, ਉਹਨਾਂ ਦਾ ਸਭ ਕੁਝ ਕੀਤਾ ਪੂਰਾ ਹੀ ਹੁੰਦਾ। ਤੇ ਕਾਚੇ ਗੁਰ ਤੇ ਮੁਕਤ ਨਾ ਹੋਆ।
ਜਿਹੜਾ ਕੱਚਾ ਗੁਰੂ ਹੁੰਦਾ ਨਾ, ਉਹਦੇ ਨਾਲ ਮੁਕਤੀ ਨਹੀਂ ਹੁੰਦੀ ਕਦੇ ਵੀ। ਮਾਏ ਮੁੰਡੋ ਤੇ ਗੁਰੂ ਕੀ, ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾ ਤੇ ਭਰਮ ਨਾ ਜਾਏ, ਆਪ ਡੁੱਬਾ ਚਉ ਵੇਦ ਮੇ ਚੇਲੇ ਦੀਏ ਬਹਾਏ। ਐਸੇ ਗੁਰੂ ਦੀ ਮਾਂ ਦਾ ਸਿਰ ਮੁੰਨਣਾ ਕਰ ਦਿਓ, ਜਿਹੜਾ ਗੁਰੂ ਤੁਹਾਡਾ ਭਰਮ ਖਤਮ ਨਹੀਂ ਕਰ ਸਕਦਾ, ਤੁਹਾਡਾ ਸੰਸਾ ਖਤਮ ਨਹੀਂ ਕਰ ਸਕਦਾ। ਜਿੰਨਾ ਚਿਰ ਸੰਸਾ ਖਤਮ ਨਹੀਂ ਨਾ ਹੁੰਦਾ, ਤੁਹਾਡੇ ਮਨ ਦਾ ਭਰਮ ਨਹੀਂ ਹੁੰਦਾ, ਤੇ ਤੁਹਾਡਾ ਗੁਰੂ ਤੁਹਾਨੂੰ ਕਿਸੇ ਪਾਸੇ ਨਹੀਂ ਲਾ ਸਕਦਾ। ਜਿਸ ਤਰ੍ਹਾਂ ਕਿ ਸਮਝ ਲਓ ਕਿ ਜਿਸ ਤਰ੍ਹਾਂ ਬ੍ਰਾਹਮਣ ਹੈ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੀ, ਅਰਜ ਉਰਜ ਕੇ ਪਚ ਮੁਆ ਚਾਰੋਂ ਵੇਦੋਂ ਮਾਹੇ। ਜਿਹੜਾ ਬ੍ਰਾਹਮਣ ਆਂਦਾ ਏ ਜਗਤ ਦਾ ਗੁਰੂ ਆ, ਭਗਤਾਂ ਦਾ ਗੁਰੂ ਨਹੀਂ ਗਿਆ ਵਾ। ਕਿਉਂਕਿ ਬ੍ਰਾਹਮਣ ਵੇਦ ਪੜ੍ਹਦੇ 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 ਰਹਿ ਗਏ, ਪਰੰਤੂ ਆਪ ਆਪ ਨੂੰ ਇਹਨਾਂ ਨੂੰ ਸੱਚਾ ਗੁਰੂ ਨਹੀਂ ਮਿਲ ਸਕਿਆ। ਇਸ ਕਰਕੇ ਜਿੰਨਾ ਚਿਰ ਤੱਕ ਗੁਰੂ ਦੇ ਤੁਹਾਡੇ ਤੋਂ ਗੁਰੂ ਤੋਂ ਗੁਰੂ ਤੁਹਾਡਾ ਭਰਮ ਨਹੀਂ ਤੋੜ ਸਕਦਾ, ਤੁਹਾਡਾ ਸੰਸਾ ਨਹੀਂ ਖਤਮ ਕਰ ਸਕਦਾ, ਉਹ ਗੁਰੂ ਕੱਚਾ ਹੈ। ਐਸੇ ਗੁਰੂ ਦੀ ਭਗਤ ਕਬੀਰ ਜੀ ਨੇ ਕਿਹਾ ਕਿ ਮਾਂ ਦਾ ਸਿਰ ਮੁੰਨਣਾ ਕਰ ਦਿਓ। ਉਹ ਅੱਗੇ ਨਾ ਜਿਹੜਾ ਪਿਛਲਾ ਜ਼ਮਾਨਾ ਸੀ ਨਾ, ਉਦੋਂ ਜਿਹੜੀ ਇਸਤਰੀ ਦਾ ਸਿਰ ਮੁੰਨਦੇ ਸੀ ਨਾ, ਉਹਨੂੰ ਸਜ਼ਾ ਦੇ ਦਿੱਤੀ ਜਾਂਦੀ। ਕਿਸੇ ਕੋਈ ਕਰਮ ਕੀਤਾ ਹੋਵੇ, ਕੋਈ ਭੈੜਾ ਕੰਮ ਕੀਤਾ ਹੋਵੇ, ਉਹਨੂੰ ਸਜ਼ਾ ਦੇ ਕੇ ਉਹਦਾ ਸਿਰ ਮੁੰਨ ਦਿੱਤਾ ਜਾਂਦਾ ਸੀ। ਹੁਣ ਤੇ ਸ਼ੌਂਕ ਦੇ ਨਾਲ ਹੀ ਜਾ ਕੇ ਸਿਰ ਮੁਨਾਈ ਜਾਂਦੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਜੇ ਸੱਚਾ ਗੁਰੂ ਮਿਲ ਪਏ ਨਾ, ਤੇ ਫਿਰ ਸ਼ਬਦਾਂ ਦਾ ਖਜ਼ਾਨਾ, ਬਾਣੀ ਦਾ ਖਜ਼ਾਨਾ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨ ਦੇ ਨਾਲ ਮਿਲ ਜਾਂਦਾ ਹੈ। ਕਰ ਕਿਰਪਾ ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ। ਸੋ ਐਸਾ ਗੁਰੂ ਸਾਡੇ ਤੇ ਕਿਰਪਾ ਕਰ ਦਿੰਦਾ ਹੈ ਨਾ, ਤੇ ਫਿਰ ਅਸੀਂ ਨਾਮ ਹੀ ਜਪਦੇ ਹਾਂ, ਨਾਮ ਜਪਦੇ ਹਾਂ। ਊਠਤ ਬੈਠਤ ਸੋਵਤ ਨਾਨਕ, ਕਹੋ ਨਾਨਕ ਜਨ ਕੇ ਸਦ ਕਾਮ। ਨਾਮ ਦਾ ਜਿਹੜਾ ਮਨ ਦੇ ਵਿੱਚ, ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ। ਤੇ ਨਾਮ ਜਪਦੇ ਜਪਦੇ ਹੀ ਅਸੀਂ ਸੌਂ ਜਾਂਦੇ ਤੇ ਨਾਮ ਜਪਦੇ ਜਪਦੇ ਹੀ ਉੱਠ ਪੈਂਦੇ। ਐਸੇ ਗੁਰਮੁਖਾਂ ਤੇ ਜਿਨ੍ਹਾਂ ਤੇ ਮਹਾਰਾਜ ਕਿਰਪਾ ਕਰ ਦਿੰਦੇ ਆ ਨਾ, ਸੱਚੇ ਗੁਰੂ ਨਾਲ, ਪੂਰੇ ਗੁਰੂ ਨਾਲ ਜਿਨ੍ਹਾਂ ਦਾ ਮਿਲਾਪ ਹੋ ਜਾਂਦਾ, ਉਹ ਦਿਨ ਰਾਤ ਨਾਮ ਜਪਦੇ ਰਹਿੰਦੇ ਹਨ। ਜਨਮ ਮਰਨ ਦੁਖ ਕਾਟੀਐ, ਲਾਗੈ ਸਹਿਜ ਧਿਆਨ। ਉਹਨਾਂ ਦਾ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਤੇ ਉਹਨਾਂ ਦਾ ਸਹਿਜ ਅਵਸਥਾ ਦੇ ਵਿੱਚ ਧਿਆਨ ਲੱਗ ਜਾਂਦਾ। ਉਹਨਾਂ ਦਾ ਹੋਰ ਕਿਸੇ ਪਾਸੇ ਧਿਆਨ ਨਹੀਂ ਭਟਕਦਾ, ਉਹ ਹੋਰ ਕਿਸੇ ਪਾਸੇ ਨਿਗਾਹ ਨਹੀਂ ਕਰਦੇ। ਉਹਨਾਂ ਦਾ ਧਿਆਨ ਆ ਨਾ ਜਿਹੜਾ, ਉਹ ਨਾਮ ਦੇ ਵਿੱਚ ਲੱਗਾ ਰਹਿੰਦਾ ਤੇ ਉਹਨਾਂ ਦੇ ਜਨਮ ਮਰਨ ਦੇ ਦੁੱਖ ਕੱਟੇ ਜਾਂਦੇ ਹਨ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਫਿਰ ਆਪ ਪਰਉਪਕਾਰੀ ਹੋ ਜਾਂਦੇ ਆ ਤੇ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਹਨ।
ਮੇਰੇ ਮਨ ਪ੍ਰਭ ਸਰਣਾਈ ਪਾਏ। ਇੱਥੇ ਆਪਣੇ ਮਨ ਨੂੰ ਸਮਝਾਇਆ ਗਿਆ ਹੈ, ਮੇਰੇ ਮਨਾ ਪ੍ਰਭੂ ਦੀ ਸ਼ਰਨ ਦੇ ਵਿੱਚ ਪੈ ਜਾ ਤੇ ਸ਼ਰਨ ਦੇ ਵਿੱਚ ਗੁਰ ਜਹਾਜ਼ ਖੇਵਟ ਗੁਰ, ਗੁਰ ਬਿਨ ਤਰਿਆ ਨਾ ਕੋਏ। ਜਿਹੜਾ ਗੁਰੂ ਹੈ ਨਾ, ਉਹਨੇ ਹੀ ਤੁਹਾਨੂੰ ਨਾਮ ਦਾ ਜਹਾਜ਼ ਬਣਾ ਕੇ ਦਿੱਤਾ ਤੇ ਮਲਾਹ ਵੀ ਗੁਰੂ ਆਪ ਹੈ। ਤੇ ਜੇ ਚੰਗਾ ਮਲਾਹ ਹੋਵੇ ਨਾ, ਬੇੜੀ ਬੰਨੇ ਲੱਗ ਜਾਂਦੀ ਆ, ਤੇ ਨਹੀਂ ਤੇ ਰਾਹ ਵਿੱਚ ਬੇੜੀਆਂ ਤੁਰੀਆਂ ਫਿਰਦੀਆਂ ਤੇ ਕਿਸੇ ਪਾਸੇ ਨਹੀਂ ਲੱਗਦੀਆਂ। ਸੋ ਐਸੇ ਗੁਰੂ ਦੀ ਸਰਣੀ ਜਦੋਂ ਪੈ ਜਾਂਗੇ, ਉਹ ਪ੍ਰਭੂ ਦੀ ਸ਼ਰਨ ਤੁਹਾਨੂੰ ਲੈ ਜਾਵੇਗਾ। ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ। ਉਸ ਹਰੀ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ। ਇਸ ਕਰਕੇ ਇੱਕ ਨਾਮ ਨੂੰ ਧਿਆਉਣਾ ਕਰਕੇ ਕਰੋ, ਇੱਕ ਨਾਮ ਜਪੋ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਕੀਮਤ ਕਹਿਣ ਨ ਜਾਈਐ, ਸਾਗਰ ਗੁਣੀ ਅਥਾਹ। ਜਿਹੜਾ ਸਮੁੰਦਰ ਆ ਨਾ, ਇਹਦੇ ਵਿੱਚ ਬੜੇ ਵੱਡੇ ਗੁਣ ਆ। ਜਿਹੜਾ ਸਮੁੰਦਰ ਆ ਨਾ, ਇਹਦੇ 'ਚ ਜਦੋਂ ਜਹਾਜ਼ ਚੱਲਦੇ ਆ, ਇੱਕ ਦੂਜੇ ਦੇਸ਼ ਦਾ ਵਪਾਰ ਹੁੰਦਾ ਤੇ ਵਪਾਰ ਹੁੰਦਾ ਤੇ ਵਪਾਰ ਦੇ ਨਾਲ ਲੋਕਾਂ ਦਾ ਧਨ ਦੌਲਤ ਪ੍ਰਾਪਤ ਕਰਦੇ ਨੇ ਤੇ ਆਪਣਾ ਮਾਲ ਵੇਚਦੇ ਨੇ ਤੇ ਵਪਾਰ ਦੁਨੀਆ ਦਾ ਚੱਲਦਾ ਹੈ। ਜਿਹੜਾ ਸਮੁੰਦਰ ਆ, ਸਾਗਰ ਗੁਣੀ ਅਥਾਹ, ਕਿਨਹ ਅਥਾਲਾ ਦੇਖੀਐ, ਵੱਡਾ ਬੇਪਰਵਾਹ, ਉਹ ਬਹੁਤ ਵੱਡਾ ਹੈ, ਉਹ ਬੇਪਰਵਾਹ ਸਮੁੰਦਰ ਹੈ ਜਿਹੜਾ। ਇਸ ਕਰਕੇ ਉਹ ਸਮੁੰਦਰ ਦਾ, ਸਮੁੰਦ ਸਾਹ ਸੁਲਤਾਨ, ਗਿਰਹਾ ਸੇਤੀ ਮਾਲ ਧਨ, ਪਹਾੜਾਂ ਦੇ ਪਹਾੜ ਉਹਦੇ ਵਿੱਚ ਜਿਹੜੇ ਖਜ਼ਾਨੇ ਉਹ ਭਰੇ ਪਏ ਆ, ਬੜੇ ਮੋਤੀ ਆ ਸੁੱਚੇ ਉਹਦੇ ਵਿੱਚ, ਬੜਾ ਕੁਛ ਆ ਸਮੁੰਦਰ ਦੇ ਵਿੱਚ। ਤੇ ਇਸ ਕਰਕੇ ਜਿਹੜਾ ਸਾਗਰ ਹੈ ਨਾ, ਉਹ ਗੁਣਾਂ ਦਾ ਖਜ਼ਾਨਾ, ਉਹਦੇ ਵਿੱਚੋਂ ਸਾਰੀਆਂ ਵਸਤੂਆਂ ਪ੍ਰਾਪਤ ਹੋ ਜਾਂਦੀਆਂ ਜੋ ਦੁਨੀਆ ਦੇ ਉੱਤੇ ਬਹੁਤ ਮਹਿੰਗੀਆਂ ਮਹਿੰਗੀਆਂ ਵਿਕਦੀਆਂ ਹਨ। ਇਸ ਕਰਕੇ ਉਹ ਸਮੁੰਦਰ ਜਿਹੜਾ ਉਹ ਗੁਣਾਂ ਦਾ ਖਜ਼ਾਨਾ ਹੈ, ਬਹੁਤ ਵੱਡਾ ਖਜ਼ਾਨਾ ਹੈ। ਵਡਭਾਗੀ ਮਿਲ ਸੰਗਤੀ, ਸੱਚਾ ਸ਼ਬਦ ਵਿਸਾਹੋ। ਵੱਡੇ ਭਾਗਾਂ ਵਾਲੇ ਆ ਜਿਹੜੇ, ਉਹਨਾਂ ਨੂੰ ਸੰਗਤ ਪ੍ਰਾਪਤ ਹੁੰਦੀ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਿਹੜੀ ਵੱਡੇ ਭਾਗਾਂ ਦੇ ਨਾਲ ਸੰਗਤ ਹੈ ਜਿਹੜੀ, ਉਹ ਮਿਲਦੀ ਹੈ। ਤੇ ਫਿਰ ਜਿਹੜਾ ਸ਼ਬਦ ਹੈ ਗੁਰੂ ਦਾ, ਜਿਹੜਾ ਸੰਗਤ ਦੇ ਵਿੱਚੋਂ ਸੁਣਦੇ ਆ, ਬਾਣੀ ਸੁਣਦੇ ਆ, ਬਾਣੀ ਪੜ੍ਹਦੇ ਆ, ਉਸੇ ਤੇ ਸਾਡਾ ਵਸਾਹ ਹੋ ਜਾਂਦਾ। ਵਸਾਹ ਹੁੰਦਾ ਵਿਸ਼ਵਾਸ। ਇੱਕ ਹੁੰਦੇ ਬਲੀਵਰ, ਇੱਕ ਹੁੰਦੇ ਅਨਬਲੀਵਰ। ਜਿਹੜੇ ਬਲੀਵਰ ਉਹ ਗੁਰਸਿੱਖ ਹੁੰਦੇ ਆ, ਜਿਹੜੇ ਅਨਬਲੀਵਰ ਉਹ ਮਨਮੁਖ ਹੁੰਦੇ, ਉਹ ਸਾਕਤ ਪੁਰਸ਼ ਹੁੰਦੇ ਆ। ਇਸ ਕਰਕੇ ਸਾਡਾ ਬੜਾ ਵਿਸ਼ਵਾਸ ਉਹ ਸ਼ਬਦ ਤੇ ਬਣਦਾ ਹੈ।
ਕਰ ਸੇਵਾ ਸੁਖ ਸਾਗਰੈ, ਸਿਰ ਸਾਹਾ ਪਤਸਾਹੋ। ਉਸ ਸੁੱਖਾਂ ਦੇ ਸਾਗਰ ਦੀ ਸੇਵਾ ਕਰੋ, ਜਿਹੜਾ ਸਾਹਾਂ ਦਾ ਪਾਤਸ਼ਾਹ ਹੈ, ਸਾਰਿਆਂ ਦਾ ਪਾਤਸ਼ਾਹ ਹੈ, ਉਹ ਸੁੱਖਾਂ ਦਾ ਸਾਗਰ ਹੈ ਤੇ ਪਾਤਸ਼ਾਹਾਂ ਦਾ ਵੀ ਸ਼ਾਹ ਹੈ। ਚਰਨ ਕਮਲ ਕਾ ਆਸਰਾ, ਦੂਜਾ ਨਾਹੀ ਠਾਉ। ਸਾਨੂੰ ਉਸ ਵਾਹਿਗੁਰੂ ਦੇ ਜਿਹੜੇ ਕਮਲ ਵਰਗੇ ਚਰਨ ਆ, ਬੜੇ ਕੋਮਲ ਤੇ ਬਹੁਤ ਹੀ ਵਧੀਆ ਉਹਨਾਂ ਦੇ ਚਰਨ ਆ ਜਿਹੜੇ, ਸਾਨੂੰ ਉਹਨਾਂ ਦਾ ਆਸਰਾ ਹੈ, ਹੋਰ ਸਾਡਾ ਕੋਈ ਆਸਰਾ ਨਹੀਂ। ਹੋਰ ਠਾਉ ਹੁੰਦਾ ਟਿਕਾਣਾ, ਠਾਉ ਹੁੰਦਾ ਆਸਰਾ, ਇਸ ਕਰਕੇ ਠਾਉ ਹੁੰਦੀ ਓਟ, ਸਾਡੀ ਹੋਰ ਕੋਈ ਓਟ ਨਹੀਂ ਹੈ। ਸਾਡਾ ਇਹ ਗੁਰੂ ਆ ਜਿਹੜਾ ਚਰਨਾਂ ਕਮਲਾਂ ਦਾ ਆਸਰਾ ਕਰਕੇ, ਹੋਰ ਸਾਨੂੰ ਹੋਰ ਕਿਸੇ ਦਾ ਉਸ ਪ੍ਰਮਾਤਮਾ ਬਿਨਾਂ ਕੋਈ ਆਸਰਾ ਨਹੀਂ ਹੈ। ਮੈਂ ਧਰ ਤੇਰੀ ਪਾਰ ਬ੍ਰਹਮ, ਤੇਰੇ ਤਾਣ ਰਹਾਉ। ਹੇ ਵਾਹਿਗੁਰੂ ਜੀ, ਮੇਰੀ ਧਰ ਵੀ ਤੁਸੀਂ ਪਾਰ ਬ੍ਰਹਮ ਤੁਸੀਂ ਆਪ ਹੋ, ਤੇ ਤੁਹਾਡਾ ਕਰਕੇ ਜਿਹੜਾ ਤਾਣ ਤੁਸੀਂ ਦਿੱਤਾ ਆ, ਉਹ ਤੁਹਾਡੇ ਤਾਣ ਦੇ ਕਰਕੇ ਮੈਂ ਠਹਿਰਿਆ ਹੋਇਆ, ਨਹੀਂ ਤੇ ਮੈਨੂੰ ਕੋਈ ਟਿਕਾਣਾ ਨਾ ਮਿਲੇ। ਨਿਮਾਣਿਆ ਪ੍ਰਭ ਮਾਣ ਤੂੰ, ਤੇਰੇ ਸੰਗ ਸਮਾਓ। ਹੇ ਵਾਹਿਗੁਰੂ ਜੀ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ। ਹੇ ਪ੍ਰਭੂ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਅਸੀਂ ਤੁਹਾਡੇ ਤੇ ਮੈਂ ਤੇ ਤੂੰ ਮੇਰਾ ਬਹੁ ਮਾਣ ਕਰ ਤੇ ਤੂੰ ਮੇਰਾ ਬਹੁ ਮਾਣ। ਜੋਰ ਤੁਮਾਰੇ ਸੁਖ ਵਸਾਂ ਸੱਚ ਸ਼ਬਦ ਨਿਸ਼ਾਨ। ਸੱਚਾ ਸ਼ਬਦ ਜਿਹੜਾ ਤੁਸੀਂ ਸਾਨੂੰ ਨਿਸ਼ਾਨੀ ਦੇਤੀ ਹੈ ਨਾ, ਉਹਦਾ ਕਰਕੇ ਅਸੀਂ ਸੁਖੀ ਵਸਦੇ ਆ। ਇਸ ਕਰਕੇ ਜੀ ਨਿਮਾਣਿਆਂ ਦੇ ਤੁਸੀਂ ਮਾਣ ਹੋ, ਇਸ ਕਰਕੇ ਤੁਹਾਡੇ ਨਾਲ ਰਹਿ ਕੇ ਸਾਨੂੰ ਮਾਣ ਪ੍ਰਾਪਤ ਹੋ ਜਾਂਦਾ ਹੈ। ਹਰ ਜਪੀਐ ਆਰਾਧੀਐ, ਆਠ ਪਹਿਰ ਗੋਵਿੰਦ। ਹਰੀ ਦਾ ਸਿਮਰਨ ਕਰੀਏ, ਆਠੇ ਪਹਿਰ ਇਕ ਤੇ ਲਿਵ ਮੰਨੈ ਨ ਹੁਕਮ ਅਪਾਰ। ਅੱਠੇ ਪਹਿਰ ਵਾਹਿਗੁਰੂ ਤੇਰਾ ਅਸੀਂ ਨਾਮ ਜਪਦਾ ਰਹੀਏ ਤੇ ਉਸ ਗੋਬਿੰਦ, ਤੁਸੀਂ ਗੋਬਿੰਦ ਹੋ, ਗੁਣੀ ਨਿਧਾਨ ਹੋ, ਗੁਣਾਂ ਦੇ ਖਜ਼ਾਨੇ ਹੋ, ਤੁਸੀਂ ਗੋਪਾਲ ਹੋ, ਤੁਸੀਂ ਠਾਕਰ ਹੋ। ਇਸ ਕਰਕੇ ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਹੇ ਵਾਹਿਗੁਰੂ, ਤੁਹਾਡੇ ਬੜੇ ਨਾਮ, ਤੁਸੀਂ ਗੋਬਿੰਦ ਹੋ, ਗੋਪਾਲ ਹੋ, ਗੁਣੀ ਨਿਧਾਨ ਹੋ, ਮਾਧੋ ਹੋ, ਠਾਕਰ ਹੋ, ਬੀਠਲ ਹੋ, ਕਿੰਨੇ ਤੁਹਾਡੇ ਨਾਮ ਨੇ, ਪਰ ਅਸੀਂ ਇੱਕ ਵਾਹਿਗੁਰੂ ਅਕਾਲ ਪੁਰਖ, ਅਸੀਂ ਤੁਹਾਡਾ ਨਾਮ ਜਪਦੇ ਰਹੀਏ ਤੇ ਨਾਮ ਆਰਾਧਦੇ ਰਹੀਏ। ਜੀ ਪ੍ਰਾਣ ਤਨ ਧਨ ਰੱਖੇ, ਕਰ ਕਿਰਪਾ ਰਾਖੀ ਜਿੰਦ। ਹੇ ਵਾਹਿਗੁਰੂ ਜੀ, ਤੁਸੀਂ ਸਾਨੂੰ ਜੀਵ ਦਿੱਤਾ। ਜੀਵ ਹਰ ਜੀ ਦਾ ਜਿਹੜਾ ਜੀਵਦਾ ਨਾ, ਉਹਨੂੰ ਜੀਵ ਕਿਹਾ ਜਾਂਦਾ ਹੈ। ਜੀ ਦਿੱਤਾ, ਪ੍ਰਾਣ ਦਿੱਤੇ, ਤਨ ਦਿੱਤਾ, ਧਨ ਦਿੱਤਾ ਤੇ ਕਰ ਕਿਰਪਾ ਰਾਖੀ ਜਿੰਦ। ਸਾਡੀ ਜ਼ਿੰਦਗੀ ਵੀ ਤੁਸੀਂ ਮਹਾਰਾਜ ਤੁਸਾਂ ਰੱਖੀ ਹੋਈ ਆ। ਜੇ ਤੁਸੀਂ ਸਾਡੇ ਤੇ ਕਿਰਪਾ ਨਾ ਕਰੋ, ਸਾਡੇ ਤੇ ਮਿਹਰ ਭਰਿਆ ਹੱਥ ਨਾ ਰੱਖੋ, ਤੇ ਸਾਡੀ ਜ਼ਿੰਦਗੀ ਆ ਜਿੰਦ ਨਿਮਾਣੀ ਕੱਢੀਏ ਹੱਡਾਂ ਕੁੜ ਕੁੜਕਾਏ, ਸਾਹੇ ਲਹੇ ਨਾ ਚੱਲਣੀ ਜਿੰਦੂ ਕੋ ਸਮਝਾਏ। ਇਸ ਕਰਕੇ ਜਿੰਦ ਜਿਹੜੀ ਆ ਜਦੋਂ ਮਰਜ਼ੀ ਆਖਰੀ ਸਮਾਂ ਆ ਸਕਦਾ, ਤੇ ਜਿੰਨਾ ਚਿਰ ਮਹਾਰਾਜ ਤੁਹਾਡਾ ਹੱਥ ਹੈ ਸਾਡੇ ਤੇ, ਇਸ ਕਰਕੇ ਤੁਸਾਂ ਸਾਡੀ ਜਿੰਦ ਰੱਖੀ ਹੋਈ ਹੈ। ਨਾਨਕ ਸਗਲੇ ਦੁਖ ਉਤਾਰਿਅਨ, ਪ੍ਰਭ ਪਾਰ ਬ੍ਰਹਮ ਬਖਸਿੰਦ। ਪੰਜਵੇਂ ਪਾਤਸ਼ਾਹ, ਪੰਜਵੇਂ ਨਾਨਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਉਂਦੇ ਹਨ, ਸਾਡੇ ਸਾਰੇ ਹੀ ਦੁੱਖ, ਆਦ ਵਿਆਧ ਉਪਾਦ, ਸਾਰੇ ਰੋਗ ਤੁਸੀਂ ਦੁੱਖ ਲਾਹ ਦਿੰਦੇ ਹੋ। ਇਸ ਕਰਕੇ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਆ ਨਾ ਜਿਹੜਾ, ਉਹ ਬਖਸ਼ਿੰਦਾ, ਬਖਸ਼ਣਹਾਰ ਹੈ, ਬਖਸ਼ ਲੈਂਦਾ ਹੈ, ਸਾਡੇ ਤੇ ਕਿਰਪਾ ਕਰ ਦਿੰਦਾ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਜਿਹੜਾ ਸ਼ਬਦ ਹੈ ਨਾ, 83ਵਾਂ ਸ਼ਬਦ ਜਿਹੜਾ ਸ਼ੁਰੂ ਹੋ ਰਿਹਾ ਹੈ, ਇਹ ਸ੍ਰੀ ਰਾਗ ਦੇ ਵਿੱਚ, ਇਹ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਪ੍ਰੀਤ ਲਗੀ ਤਿਸ ਸੱਚ ਸਿਉ, ਮਰੈ ਨ ਆਵੈ ਜਾਏ। ਉਸ ਸੱਚੇ ਦੇ ਨਾਲ ਪ੍ਰੀਤ ਲੱਗ ਗਈ। ਸੱਚੇ ਸੇਤੀ ਰਤਿਆ ਤਨ ਮਨ ਸੱਚਾ ਹੋਏ। ਜਦੋਂ ਸੱਚੇ ਨਾਲ ਤੇ ਜਦੋਂ ਸਾਡਾ ਮਨ ਲੱਗ ਗਿਆ ਨਾ, ਫਿਰ ਤਨ ਵੀ ਸਾਡਾ ਸੱਚਾ ਹੋ ਜਾਂਦਾ, ਮਨ ਵੀ ਸੱਚਾ ਹੋ ਜਾਂਦਾ, ਫਿਰ ਸਾਨੂੰ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਅਸੀਂ। ਜਿਸ ਤਰ੍ਹਾਂ ਜਨਮ ਮਰਨ ਤੇ ਰਹਿਤ ਨਰਾਇਣ, ਜਿਸ ਤਰ੍ਹਾਂ ਪਰਮਾਤਮਾ ਜਨਮ ਮਰਨ ਤੋਂ ਰਹਿਤ ਆ ਨਾ, ਇਸ ਕਰਕੇ ਜਿਹੜੇ ਗੁਰਮੁਖਾਂ ਦਾ ਮਨ ਜੁੜ ਜਾਂਦਾ ਨਾਲ, ਜਿਨ੍ਹਾਂ ਦੀ ਉਹ ਸੱਚੇ ਨਾਲ ਪ੍ਰੀਤ ਨਾਲ ਜਾਂਦੀ ਆ, ਫਿਰ ਉਹਨਾਂ ਨਾਲ ਮਰਨ ਤੇ ਜੰਮਣ ਦਾ ਨਾਂ, ਸੱਚ ਸਿਉ ਮਰੇ ਨਾ ਆਵੇ ਜਾਏ। ਜਿਹੜਾ ਨਾ ਮਰਦਾ ਤੇ ਨਾ ਜੰਮਦਾ ਹੈ, ਉਹਦੇ ਨਾਲ ਜਦੋਂ ਪ੍ਰੀਤ ਲੱਗ ਜਾਂਦੀ ਹੈ ਨਾ, ਤੇ ਫਿਰ ਸਾਰੇ ਹੀ ਜਿਹੜੇ ਦੁੱਖ ਵਾ ਉਹ ਖਤਮ ਹੋ ਜਾਂਦੇ। ਪ੍ਰੀਤ ਲੱਗੀ ਤਿਸ ਸੱਚ ਸਿਉ, ਉਹ ਸੱਚ ਨਾਲ ਪ੍ਰੀਤ ਲੱਗ ਗਈ, ਤੇ ਜਿਹੜਾ ਨਾ ਮਰਦਾ ਤੇ ਨਾ ਜੰਮਦਾ ਹੈ। ਨਾ ਵਿਛੋੜਿਆ ਵਿਛੜੈ, ਸਭ ਮਹਿ ਰਹਿਆ ਸਮਾਏ। ਉਹ ਵਿਛੋੜਿਆ ਵਿਛੜ ਨਹੀਂ ਸਕਦਾ। ਜਿਸ ਤਰ੍ਹਾਂ ਆਪਾਂ ਸੋਨੇ ਦਾ ਇੱਕ ਟੁਕੜਾ ਕੱਟ ਲਈਏ ਨਾ ਨਾਲੋਂ, ਉਹਦਾ ਨਾਂ ਨਹੀਂ ਬਦਲ ਜਾਂਦਾ, ਉਹ ਸੋਨਾ ਰਹਿੰਦਾ। ਇਸ ਤਰ੍ਹਾਂ ਜਿਹੜਾ ਪ੍ਰਮਾਤਮਾ ਹੈ ਨਾ, ਘਟ ਘਟ ਮਹਿ ਹਰਿ ਜੂ ਬਸੈ, ਘਟ ਘਟ ਦੇ ਵਿੱਚ ਜਿਹੜੀ ਪ੍ਰਮਾਤਮਾ ਦੀ ਜੋਤ ਆ ਜਿਹੜੀ ਵਸਦੀ ਹੈ, ਉਹ ਜੋਤ ਆ ਜਿਹੜੀ ਜੋਤ ਖਿੰਚੀਏ ਢਹਿ ਢੇਰੀ ਹੋਏ। ਜਦੋਂ ਮਹਾਰਾਜ ਜੋਤ ਖਿੱਚ ਲੈਂਦੇ ਆ ਨਾ, ਫਿਰ ਢੇਰੀ, ਇੱਕ ਵੀ ਢੇਰੀ ਛਾਰ ਕੀ ਭੀ ਫਿਰ ਹੋਈ। ਜਿਹੜੀ ਛਾਰ ਦੀ ਢੇਰੀ ਹੈ ਨਾ, ਸੁਆਹ ਦੀ ਢੇਰੀ, ਫਿਰ ਛਾਰ ਹੀ ਹੋ ਜਾਂਦੀ ਹੈ। ਜਿੰਨਾ ਚਿਰ ਤੱਕ ਮਹਾਰਾਜ ਕਿਰਪਾ ਕਰਦੇ ਆ, ਜਿੰਨਾ ਚਿਰ ਉਹ ਵਿਛੜਨ ਨਹੀਂ ਦਿੰਦੇ ਪ੍ਰਮਾਤਮਾ ਨੂੰ ਸਾਡੇ ਹਿਰਦੇ ਦੇ ਵਿੱਚੋਂ, ਓਨਾ ਚਿਰ ਵਾਹਿਗੁਰੂ ਤੁਹਾਡੀ ਕਿਰਪਾ ਦੇ ਨਾਲ ਨਾ ਵਿਛੋੜਿਆਂ ਵਿਛੜੇ। ਉਹ ਪ੍ਰਮਾਤਮਾ ਵਿਛੋੜਿਆਂ ਵਿਛੜ ਨਹੀਂ ਸਕਦਾ, ਤੇ ਇਸ ਕਰਕੇ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਦੀਨ ਦਰਦ ਦੁਖ ਭੰਜਨਾ, ਸੇਵਕ ਕੈ ਸਤ ਭਾਏ।
ਹੇ ਵਾਹਿਗੁਰੂ ਜੀ, ਤੁਸੀਂ ਦੁੱਖਾਂ ਨੂੰ ਭੰਜਣ ਵਾਲੇ ਹੋ, ਦੁੱਖਾਂ ਨੂੰ ਖੰਡਨ ਕਰਨ ਵਾਲੇ ਹੋ। ਤੇ ਸੇਵਕ ਹੈ ਨਾ ਜਿਹੜਾ, ਉਹਦੇ ਸੱਤ ਭਾਗ ਜਿਹੜੇ ਪੂਰੇ ਹੋ ਜਾਂਦੇ ਆ। ਉਹਨਾਂ ਸੇਵਕਾਂ ਦੇ ਸੱਤ ਭਾਗ ਨੇ ਜਿਹੜੇ ਸੇਵਕਾਂ ਦੇ ਤੁਸੀਂ ਦੁੱਖ ਭੰਜਨ ਕਰ ਦਿੰਦੇ ਹੋ, ਦੁੱਖਾਂ ਦਾ ਨਾਸ਼ ਕਰ ਦਿੰਦੇ ਹੋ। ਤੇ ਅਚਰਜ ਰੂਪ ਨਿਰੰਜਨੋ ਗੁਰ ਮਿਲਾਇਆ ਮਾਏ। ਉਹ ਜਿਹੜਾ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ, ਉਸ ਨੂੰ ਕਦੇ ਵੀ ਦਾਗ ਨਹੀਂ ਲੱਗਦਾ ਤੇ ਅਚਰਜ ਰੂਪ ਆ ਉਹਦਾ, ਕਿਉਂਕਿ ਉਹਦਾ ਰੂਪ ਦੇਖਿਆ ਕਿਸੇ ਨੇ ਤੇ ਵਰਤਦਾ ਹਰ ਜਗ੍ਹਾ ਤੇ ਹੀ ਹੈ। ਤੇ ਗੁਰ ਮਿਲਾਇਆ ਮਾਏ, ਹੇ ਮੇਰੀ ਮਾਂ, ਸਾਨੂੰ ਉਸ ਗੁਰੂ ਨੇ ਮਿਲਾ ਦਿੱਤਾ। ਅਚਰਜ ਰੂਪ ਹੈ ਉਹਦਾ ਤੇ ਉਹ ਨਿਰੰਜਨ ਹੈ, ਉਹ ਕਾਲਖ ਤੋਂ ਰਹਿਤ ਹੈ। ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ, ਨਾ ਉਹ ਮੈਲਾ ਹੁੰਦਾ ਤੇ ਨਾ ਕਦੇ ਉਹਨੂੰ ਦਾਗ ਲੱਗਦਾ। ਇਸ ਕਰਕੇ ਗੁਰੂ ਨੇ ਉਸ ਪ੍ਰਮਾਤਮਾ ਨਾਲ ਸਾਨੂੰ ਮਿਲਾ ਦਿੱਤਾ ਹੈ। ਭਾਈ ਰੇ ਮੀਤ ਕਰੋ ਪ੍ਰਭ ਸੋਏ। ਹੇ ਮੇਰੇ ਮਿੱਤਰ, ਹੇ ਮੇਰੇ ਵੀਰ, ਹੇ ਮੇਰੇ ਭਾਈ, ਉਸ ਪ੍ਰਭੂ ਨੂੰ ਮਿੱਤਰ ਬਣਾਓ, ਉਸ ਅਕਾਲ ਪੁਰਖ ਵਾਹਿਗੁਰੂ ਨੂੰ। ਮਾਇਆ ਮੋਹ ਪ੍ਰੀਤ ਧ੍ਰਿਗ, ਸੁਖੀ ਨਾ ਦੀਸੈ ਕੋਏ। ਇਹ ਮਾਇਆ ਮੋਹ ਜਿਹੜਾ ਨਾ, ਮਾਇਆ ਮੋਹ ਦੀ ਪ੍ਰੀਤ ਜਿਹੜੀ ਇਹ ਬਹੁਤ ਮਾੜੀ ਹੈ, ਇਹਨੂੰ ਧ੍ਰਿਗ ਹੈ, ਇਹਨੂੰ ਫਿਟਕਾਰ ਹੈ। ਜਿਹਨੇ ਵੀ ਇਹਦੇ ਨਾਲ ਪ੍ਰੀਤ ਲਾ ਲਈ ਹੈ ਨਾ ਮਾਇਆ ਨਾਲ, ਮਾਇਆ ਜਿਹੜੀ ਆ, ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਏ। ਇਹ ਮਾਇਆ ਨਾ ਤੇ ਨਾਲ ਹੀ ਜਾਂਦੀ ਹੈ ਤੇ ਨਾ ਇਹਨੂੰ ਜਦ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ। ਇਹ ਮਾਇਆ ਜਿਹੜਾ ਬਹੁਤੀ ਇਹਦੀ ਸੇਵਾ ਕਰਦਾ ਨਾ, ਇਹ ਨਾਗਣੀ ਆ, ਸੱਪ ਵਰਗੀ ਆ। ਫਿਰ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਈਏ, ਜਿਹੜਾ ਦੁੱਧ ਪਿਆਉਂਦਾ ਰਿਹਾ ਹੋਵੇ ਨਾ, ਉਹ ਜ਼ਿਆਦਾ ਲਾਗੇ ਤੁਰਿਆ ਜਾਂਦਾ ਜਦੋਂ ਉਹਦੇ, ਤੇ ਫਿਰ ਉਸੇ ਨੂੰ ਹੀ ਉਹ ਡੰਗ ਮਾਰ ਦਿੰਦਾ ਸੱਪ। ਇਸ ਤਰ੍ਹਾਂ ਮਾਇਆ ਦੇ ਪ੍ਰੀਤ ਆ ਜਿਹੜੀ, ਜਿਹਨੇ ਮਾਇਆ ਨਾਲ ਪ੍ਰੀਤ ਲਾ ਲਈ ਆ, ਉਹ ਕਦੇ ਸੁਖੀ ਨਹੀਂ ਸੁੱਤਾ, ਉਹਨੂੰ ਰਾਤ ਨੂੰ ਟੀਕੇ ਲਵਾ ਕੇ ਸੌਣਾ ਪੈਂਦਾ ਹੈ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਦਾਨਾ ਦਾਤਾ ਸੀਲਵੰਤ ਨਿਰਮਲ ਰੂਪ ਅਪਾਰ। ਉਹ ਵਾਹਿਗੁਰੂ ਹੈ ਨਾ ਜਿਹੜਾ, ਉਹਦਾ ਅਪਾਰ ਰੂਪ ਆ, ਉਹਦੇ ਰੂਪ ਬਾਰੇ ਜਾਣਿਆ ਨਹੀਂ ਜਾਂਦਾ, ਉਹਦੇ ਰੂਪ ਬਾਰੇ ਅਸੀਂ ਦੱਸ ਨਹੀਂ ਸਕਦੇ ਕਿ ਕਿੱਡਾ ਉਹਦਾ ਸੁੰਦਰ ਰੂਪ ਹੈ। ਉਹ ਦਾਨਾ ਵੀ ਹੈ, ਦਾਨ ਕਰਨ ਵਾਲਾ ਵੀ ਹੈ ਤੇ ਆਪਣੇ ਇਸ ਕਰਕੇ ਉਹ ਦਾਨਾ ਹੀ ਹੈ, ਦਾਤਾ ਹੈ, ਸੀਲਵੰਤ, ਬੜਾ ਸੋਝ ਸੁਭਾਅ ਆ, ਬੜਾ ਸੀਤਲ ਸੁਭਾਅ ਆ ਉਹਦਾ। ਦਾਨਾ ਦਾਤਾ ਸੀਲਵੰਤ, ਦਾਨਾ ਹੈ, ਦਾਨਾ ਸਿਰ ਦਾਨ, ਇਸ ਕਰਕੇ ਦਾਨਿਆਂ ਦਾ ਦਾਨਾ ਹੈ ਉਹ। ਤੇ ਦਾਤਾ ਤੇ ਏਡਾ ਵੱਡਾ ਹੈ ਨਾ, ਤੁਰੇ ਤੁਰੇ ਜਾਂਦੇ ਕਿਸੇ ਨੂੰ ਬਾਦਸ਼ਾਹ ਬਣਾ ਜਾਂਦਾ ਹੈ। ਤੇ ਸੀਲਵੰਤ, ਉਹ ਕਦੇ ਗੁੱਸੇ 'ਚ ਨਹੀਂ ਰਹਿੰਦਾ, ਉਹਦਾ ਹਿਰਦਾ ਸਦਾ ਸੀਤਲ ਰਹਿੰਦਾ ਹੈ ਤੇ ਉਹ ਨਿਰਮਲ ਹੈ, ਉਹ ਮੈਲ ਤੋਂ ਰਹਿਤ ਹੈ। ਉਹਦਾ ਰੂਪ ਹੈ ਜਿਹੜਾ ਏਡਾ ਵੱਡਾ ਸੁੰਦਰ ਰੂਪ ਹੈ ਉਹਦਾ, ਜਿਸ ਨੂੰ ਅਪਾਰ ਹੈ, ਉਹਦਾ ਪਾਰ ਵਾਰਾ ਨਹੀਂ ਪਾਰ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਉਹਦੇ ਰੂਪ ਬਾਰੇ ਵੀ ਦੱਸਿਆ ਨਹੀਂ ਜਾ ਸਕਦਾ। ਸਖਾ ਸਹਾਈ ਅਤ ਵੱਡਾ, ਉੱਚਾ ਵੱਡਾ ਅਪਾਰ। ਸਖਾ, ਉਹ ਸਾਡਾ ਦੋਸਤ ਵੀ ਹੈ, ਉਹ ਸਹਾਈ ਵੀ ਹੈ, ਸਾਡਾ ਹਰ ਵੇਲੇ ਹੁੰਦਾ। ਅਤ ਵੱਡਾ, ਬਹੁਤ ਜ਼ਿਆਦਾ ਵੱਡਾ ਹੈ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਤੇ ਉਹੀ ਉਹਦੇ ਬਾਰੇ ਜਾਣ ਸਕਦਾ ਜਿਹੜਾ ਉਹਦੇ ਤੋਂ ਉੱਚਾ ਹੋਵੇ। ਆਪਾਂ ਉਸ ਚੀਜ਼ ਨੂੰ ਵੇਖ ਸਕਦੇ ਹਾਂ ਨਾ, ਜੇ ਸਾਡੀ 5.5 ਫੁੱਟ ਹਾਈਟ ਆ ਤੇ ਅਸੀਂ 7.5 ਫੁੱਟ ਤੇ ਨਹੀਂ ਵੇਖ ਸਕਦੇ ਵੀ ਉੱਥੇ ਕੀ ਆ। ਇਸ ਕਰਕੇ ਉਸ ਵਾਹਿਗੁਰੂ ਜਿੱਡਾ ਵੱਡਾ ਕੋਈ ਨਹੀਂ ਆ। ਤੇ ਉਹ ਸਖਾ ਹੈ, ਸਾਡਾ ਦੋਸਤ ਹੈ। ਸਖਾ ਹੁੰਦਾ ਮਿੱਤਰ, ਦੋਸਤ, ਸਹੇਲਾ, ਸਹਾਈ, ਸਹਾਈ ਹੁੰਦਾ ਹੈ। ਅਤ ਵੱਡਾ, ਬਹੁਤ ਵੱਡਾ ਹੈ, ਉੱਚਾ ਹੈ ਤੇ ਵੱਡਾ ਅਪਾਰ ਹੈ। ਬਹੁਤ ਵੱਡਾ, ਉੱਚਾ ਹੈ, ਅਪਾਰ ਹੈ, ਉਸਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਬਾਲਕ ਬਿਰਧ ਨ ਜਾਣੀਐ, ਨਿਹਚਲ ਤਿਸ ਦਰਬਾਰ। ਉਹਨੂੰ ਨਾ ਤੇ ਬਾਲਕ ਹੀ ਸਮਝੋ ਤੇ ਨਾ ਬੁੱਢਾ ਹੀ ਸਮਝੋ, ਤੇ ਉਹਦਾ ਜਿਹੜਾ ਦਰਬਾਰ ਹੈ ਨਾ, ਉਹ ਨਿਹਚਲ ਹੈ, ਉਹਦਾ ਦਰਬਾਰ ਕਦੇ ਚੱਲਦਾ ਨਹੀਂ। ਉਹਦਾ ਦਰ ਵਾਰ, ਦਰ ਹੁੰਦਾ ਦਰਵਾਜ਼ਾ ਤੇ ਵਾਰ ਹੁੰਦਾ ਸਾਹਮਣਾ ਪਾਸਾ ਦਰਵਾਜ਼ੇ ਦਾ, ਤੇ ਦਰਵਾਜ਼ਾ ਜਿਹੜਾ ਉਹਦਾ, ਉਹਦਾ ਦਰ ਆ ਜਿਹੜਾ, ਉਹ ਨਿਹਚਲ ਵਾ, ਉਹ ਕਦੇ ਵੀ ਚੱਲਦਾ ਨਹੀਂ ਹੈ ਤੇ ਸਦਾ ਸਥਿਰ ਰਹਿੰਦਾ ਹੈ। ਤੇ ਨਾ ਉਹ ਬਾਲਕ ਹੀ ਹੁੰਦਾ ਹੈ ਤੇ ਨਾ ਬੁੱਢਾ ਹੀ ਹੁੰਦਾ ਹੈ, ਤੇ ਉਹਦਾ ਦਰਬਾਰ ਨਿਹਚਲ ਹੈ। ਜੋ ਮੰਗੀਐ ਸੋਈ ਪਾਈਐ, ਨਿਧਾਰਾ ਆਧਾਰ। ਉਸ ਵਾਹਿਗੁਰੂ ਤੋਂ ਜੋ ਵੀ ਮੰਗੀਦਾ, ਉਹ ਮਹਾਰਾਜ ਸਾਨੂੰ ਦੇ ਦਿੰਦੇ ਨੇ। ਉਹ ਨਾ ਬਿਨਾਂ ਬੋਲਿਆਂ ਵੀ ਦੇ ਦਿੰਦੇ ਨੇ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸੇ ਆਗਿਆ ਕੀਚੈ ਅਰਦਾਸ। ਕਈ ਵਾਰ ਤੇ ਅਰਦਾਸ ਕਰਨ ਦੀ ਵੀ ਨਹੀਂ ਲੋੜ ਪੈਂਦੀ, ਮਨ ਦੇ ਵਿੱਚ ਚਿਤਾਰ ਲਈਏ ਨਾ ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਤੇ ਉਹ ਮਹਾਰਾਜ ਬਖਸ਼ਿਸ਼ ਕਰ ਦਿੰਦੇ ਆ, ਤੁਹਾਨੂੰ ਦੇ ਦਿੰਦੇ। ਇਸ ਕਰਕੇ ਜੋ ਮੰਗੀਐ ਸੋਈ ਪਾਈਏ, ਜੋ ਮੰਗਦੇ ਆ ਸਾਨੂੰ ਉਹੀ ਪ੍ਰਾਪਤ ਹੋ ਜਾਂਦਾ। ਨਿਧਾਰਾ, ਜਿਹਦਾ ਕੋਈ ਆਧਾਰ ਨਹੀਂ ਆ, ਜਿਹਦਾ ਕੋਈ ਆਸਰਾ ਨਹੀਂ ਆ, ਉਹਦਾ ਉਹ ਆਧਾਰ ਹੈ। ਜਿਹੜਾ ਪ੍ਰਮਾਤਮਾ ਦੇ ਨਾਲ ਸਾਂਝ ਪਾ ਲੈਂਦਾ ਹੈ ਨਾ, ਜਿਹੜਾ ਪ੍ਰਮਾਤਮਾ ਦਾ ਆਸਰਾ ਟਿਕਾ ਲੈਂਦਾ, ਉਹਨੂੰ ਇੱਕ ਆਧਾਰ ਮਿਲ ਜਾਂਦਾ। ਆਧਾਰ ਹੁੰਦਾ ਕਿਸੇ ਚੀਜ਼ ਤੇ ਖਲੋਣਾ। ਜੇ ਆਪਾਂ ਆਪਣਾ ਮਕਾਨ ਬਣਾਉਂਦੇ ਆ ਨਾ, ਉਹਦਾ ਆਧਾਰ ਹੁੰਦਾ ਉਹਦਾ ਚੰਗੀ ਨੀਂਹ, ਡੂੰਘੀ ਨੀਂਹ, ਚੌੜੀ ਨੀਂਹ, ਸਰੀਆ ਪਾ ਕੇ ਬਣਾਈ ਨੀਂਹ। ਇਸ ਕਰਕੇ ਉਹ ਆਧਾਰ ਹੁੰਦਾ। ਤਾਂ ਜੇ ਆਧਾਰ ਥੱਲੇ ਨੀਂਹ ਮਾੜੀ ਹੈ ਨਾ, ਤੇ ਫਿਰ ਥੱਲਿਓਂ ਦੀ ਪਾਣੀ ਵਗ ਜਾਂਦਾ ਕਈ ਵਾਰ, ਤੇ ਇੱਟਾਂ ਤੁਹਾਡੀਆਂ ਥੱਲੇ ਖਿਸਕ ਜਾਂਦੀਆਂ ਤੇ ਕੰਧਾਂ ਬਹਿ ਜਾਂਦੀਆਂ ਤੇ ਲੈਂਟਰ ਵੀ ਵਿੰਗੇ ਹੋ ਜਾਂਦੇ ਆ। ਇਸ ਕਰਕੇ ਸਾਡਾ ਵੱਡਾ ਆਧਾਰ ਆ ਉਹ ਪ੍ਰਮਾਤਮਾ ਦਾ। ਇਸ ਕਰਕੇ ਉਹ ਨਿਧਾਰਾ, ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਉਹਨਾਂ ਦਾ ਆਧਾਰ ਹੈ। ਜਿਸ ਪੇਖਤ ਕਿਲਵਿਖ ਹਿਰੇ, ਮਨ ਤਨ ਹੋਵੈ ਸ਼ਾਂਤ। ਜਿਹਨੂੰ ਵੇਖਣ ਦੇ ਨਾਲ ਹੀ ਬੜੇ ਬੜੇ ਦੁੱਖ ਆ ਜਿਹੜੇ, ਜਿਹੜੇ ਦੁੱਖ ਕਦੇ ਖਤਮ ਨਹੀਂ ਹੋ ਜਾਂਦੇ, ਉਹ ਹਿਰ ਜਾਂਦੇ ਆ, ਉਹ ਚਲ ਜਾਂਦੇ ਆ, ਉਹ ਖਤਮ ਹੋ ਜਾਂਦੇ ਆ। ਤੇ ਮਨ ਤਨ ਹੋਵੈ ਸ਼ਾਂਤ।
ਜਿਹੜਾ ਨਾ ਜਿੰਨਾ ਵੀ ਸਭ ਤੋਂ ਜ਼ਿਆਦਾ ਸੀਤਲ ਹੁੰਦਾ ਨਾਮ, ਨਾਮ ਪਰਮਾਤਮਾ ਦਾ। ਜਦੋਂ ਅਸੀਂ ਨਾਮ ਜਪਦੇ ਹਾਂ, ਜਦੋਂ ਦਰਸ਼ਨ ਕਰਦੇ ਹਾਂ ਨਾ ਅਕਾਲ ਪੁਰਖ ਵਾਹਿਗੁਰੂ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਜਾ ਕੇ, ਤੇ ਸਾਡੇ ਕਿਲਵਿਖ ਦੁੱਖ ਸਾਡੇ ਖਤਮ ਹੋ ਜਾਂਦੇ ਆ ਤੇ ਸਾਡਾ ਮਨ ਜਿਹੜਾ ਉਹ ਸ਼ਾਂਤ ਹੋ ਜਾਂਦਾ ਹੈ। ਇਕ ਮਨ ਏਕ ਧਿਆਈਐ, ਮਨ ਕੀ ਲਾਹੇ ਭਰਾਂਤ। ਜਦੋਂ ਅਸੀਂ ਇੱਕ ਮਨ ਹੋ ਕੇ, ਇੱਕ ਕਰਕੇ, ਇੱਕ ਹਿਰਦਾ ਸ਼ੁੱਧ ਕਰਕੇ ਪਰਮਾਤਮਾ ਨੂੰ ਧਿਆਉਂਦੇ ਆ, ਪਰਮਾਤਮਾ ਦਾ ਜਾਪ ਕਰਦੇ ਆ, ਤੇ ਮਨ ਕੀ ਲਾਹੇ ਭਰਾਂਤ, ਮਨ ਜਿਹੜਾ ਭਰਿਆ ਪਿਆ ਹੁੰਦਾ ਨਾ ਬੜੇ ਦੁੱਖਾਂ ਦੇ ਨਾਲ, ਬੜੀ ਸੜਾਂਦ ਮਾਰਨ ਡਿਆ ਹੁੰਦਾ, ਭੜਾਸ ਮਾਰਨ ਡਿਆ ਹੁੰਦਾ, ਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਂਦੇ ਆ। ਤੇ ਜਦੋਂ ਅਸੀਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੜੇ ਸ਼ਾਂਤ ਅਵਸਥਾ ਵਿੱਚ ਜਾ ਕੇ ਕਰਦੇ ਆ ਨਾ, ਤੇ ਸਾਡਾ ਮਨ ਸ਼ਾਂਤ ਹੋ ਜਾਂਦਾ, ਉਹਦੀ ਭਰਾਂਤ ਆ ਜਿਹੜੀ ਉਹ ਖਤਮ ਹੋ ਜਾਂਦੀ ਆ, ਉਹਦੀ ਗਰਮੀ, ਭੜਾਸ ਜਿਹੜੀ ਤਾਮਸੀ ਅੱਗ ਲੱਗੀ ਹੁੰਦੀ ਹੈ ਨਾ, ਉਹ ਸਾਰੀ ਖਤਮ ਹੋ ਜਾਂਦੀ ਹੈ। ਗੁਣ ਨਿਧਾਨ ਨਵ ਧਨ ਸਦਾ, ਪੂਰਨ ਜਾ ਕੀ ਦਾਤ। ਉਹ ਗੁਣਾਂ ਦਾ ਖਜ਼ਾਨਾ ਹੈ, ਉਹਦਾ ਤਨ ਸਦਾ ਹੀ ਨਵਾਂ, ਕਿਉਂਕਿ ਉਹ ਨਾ ਤੇ ਬਾਲਕੀ ਹੈ ਤੇ ਨਾ ਬੁੱਢਾ ਹੀ ਹੈ ਤੇ ਨਾ ਜੰਮਦਾ ਤੇ ਨਾ ਮਰਦਾ ਹੈ। ਇਸ ਕਰਕੇ ਉਹਦਾ ਨਾ ਜਿਹੜਾ ਤਨ ਵਾ ਉਹ ਸਦਾ ਹੀ ਨਵਾਂ ਰਹਿੰਦਾ ਹੈ। ਪੂਰਨ ਜਾ ਕੀ ਦਾਤ, ਉਹ ਪੂਰੀ ਦਾਤ ਦਿੰਦਾ, ਰਾਹ ਚੋਂ ਨਹੀਂ ਮੋੜ ਲੈਂਦਾ। ਆਪਣੇ ਤੇ ਕਈ ਵਾਰ ਕੋਈ ਚੰਗੀ ਚੀਜ਼ ਬਣੀ ਹੋਵੇ ਨਾ ਲੰਗਰ 'ਚ, ਕਈ ਐਡੀ ਨੀਤ ਮਾੜੀ ਵਾਲੇ ਵਰਤਾਵੇ ਹੁੰਦੇ ਆ, ਉਹ ਪੂਰੀ ਕੜਛੀ ਦੀ ਪਾਉਣ ਜਗੇ ਅੱਧੀ ਕੜਛੀ ਰਾਹ ਚੋਂ ਹੀ ਮੋੜ ਲੈਂਦੇ ਆ। ਪਰੰਤੂ ਅਕਾਲ ਪੁਰਖ ਵਾਹਿਗੁਰੂ ਆ ਨਾ ਜਿਹੜਾ, ਉਹ ਪੂਰੀ ਦਾਤ ਦਿੰਦਾ, ਉਹ ਰਾਹ ਦੇ ਵਿੱਚੋਂ ਨਹੀਂ ਮੁੜਦਾ, ਉਹ ਥੋੜ੍ਹੀ ਦਾਤ ਨਹੀਂ ਦਿੰਦਾ ਹੈ। ਸਦਾ ਸਦਾ ਆਰਾਧੀਐ, ਦਿਨ ਵਿਸਰੋ ਨਹੀਂ ਰਾਤ। ਇਸ ਕਰਕੇ ਉਸ ਪ੍ਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਸਦਾ ਧਿਆਉਣਾ ਚਾਹੀਦਾ ਹੈ। ਨਾ ਤੇ ਉਹਨੂੰ ਦਿਨੇ ਵਿਸਰੋ ਤੇ ਨਾ ਰਾਤ, ਤੇ ਮਨ ਦੀ ਐਸੀ ਅਵਸਥਾ ਬਣ ਜੇ, ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੂਖੇ ਕਾ ਚਲੀਏ ਦੂਖ। ਸੱਚੇ ਨਾਮ ਦੀ ਸਦਾ ਭੁੱਖ ਲੱਗੀ ਰਵੇ। ਇਸ ਕਰਕੇ ਸਦਾ ਸਦਾ ਆਰਾਧਨਾ ਚਾਹੀਦਾ ਹੈ ਤੇ ਨਾ ਦਿਨੇ ਵਿਸਰੋ ਤੇ ਨਾ ਰਾਤ ਉਸ ਨੂੰ ਵਿਸਾਰੋ। ਜਿਨ ਕੋ ਪੂਰਬ ਲਿਖਿਆ, ਤਿਨ ਕਾ ਸਖਾ ਗੋਵਿੰਦ। ਜਿਨ੍ਹਾਂ ਨੂੰ ਪੂਰਬਲੇ ਕਰਮ ਵਿੱਚ ਲਿਖਿਆ ਨਾ, ਜਿਨ੍ਹਾਂ ਵਾਸਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਅਕਾਲ ਪੁਰਖ ਨੇ ਉਹਨਾਂ ਤੇ ਬਖਸ਼ਿਸ਼ ਕੀਤੀ ਹੈ, ਉਹਨਾਂ ਦੇ ਪੂਰਬ ਜਨਮ ਦੇ ਵਿੱਚ ਲਿਖਿਆ ਗਿਆ, ਉਹਨਾਂ ਦੇ ਜਨਮ ਦੇ ਵਿੱਚ ਇਹ ਲਿਖਿਆ ਗਿਆ, ਤੁਹਾਡਾ ਜਨਮ ਗੁਰਸਿੱਖਾਂ ਦੇ ਘਰ ਹੋਊਗਾ, ਤੁਸੀਂ ਗੁਰਸਿੱਖਾਂ ਦੇ ਘਰ ਜਾ ਕੇ ਨਾਮ ਜਪੋਗੇ, ਨਾਮ ਜਪੋਗੇ, ਅੰਮ੍ਰਿਤ ਛਕੋਗੇ, ਅੰਮ੍ਰਿਤ ਛਕ ਕੇ ਤੇ ਸੱਚਖੰਡ ਦੇ ਵਿੱਚ ਤੁਹਾਡਾ ਅੰਤ ਨਿਵਾਸ ਹੋਏਗਾ। ਸੋ ਜਿਨ੍ਹਾਂ ਦੇ ਹਿੱਸੇ 'ਚ ਪੂਰਬ 'ਚ ਲਿਖਿਆ ਹੁੰਦਾ, ਉਹਨਾਂ ਦਾ ਸਖਾ ਗੋਬਿੰਦ ਆ, ਉਹਨਾਂ ਦਾ ਸਾਥੀ, ਉਹਨਾਂ ਦਾ ਮਿੱਤਰ, ਉਹਨਾਂ ਦਾ ਦੋਸਤ ਹੈ ਅਕਾਲ ਪੁਰਖ ਵਾਹਿਗੁਰੂ ਹੈ।
ਤਨ ਮਨ ਧਨ ਅਰਪੀ ਸਭੋ, ਸਗਲ ਵਾਰੀਐ ਇਹ ਜਿੰਦ। ਸੋ ਐਸੇ ਗੁਰੂ ਮਹਾਰਾਜ ਤੋਂ, ਐਸੇ ਅਕਾਲ ਪੁਰਖ ਤੋਂ ਆਪਣਾ ਤਨ ਵੀ ਵਾਰ ਦਿਓ, ਮਨ ਵੀ ਵਾਰ ਦਿਓ, ਧਨ ਵੀ ਵਾਰ ਦਿਓ, ਸਾਰਾ ਕੁਝ ਅਰਪਣ ਕਰ ਦਿਓ। ਤੇ ਫਿਰ ਆਪਣੀ ਜਿੰਦ ਆ ਨਾ ਜਿਹੜੀ, ਫਿਰ ਇਹ ਕਹਿ ਦੇ ਬਈ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਮੈਨੂੰ ਤੁਸੀਂ ਮਹਾਰਾਜ ਬੈ ਖਰੀਦਿਆ ਹੋਇਆ ਜੋ, ਤੁਸੀਂ ਮੇਰੇ ਸਾਹਿਬ ਜੋ, ਤੇ ਜਿੱਥੇ ਮਰਜ਼ੀ ਮੇਰੀ ਇਹ ਜਿੰਦ ਵੀ ਆਪਣੇ ਲੇਖੇ ਲਾ ਲਵੋ। ਦੇਖੈ ਸੁਣੇ ਹਦੂਰ ਸਦ, ਘਟ ਘਟ ਬ੍ਰਹਮ ਰਵਿੰਦ। ਉਹ ਸਦਾ ਹੀ ਹਾਜ਼ਰ ਰਹਿੰਦਾ ਤੇ ਸਾਨੂੰ ਦੇਖਦਾ ਵੀ ਹੈ, ਸਾਨੂੰ ਸੁਣਦਾ ਵੀ ਹੈ, ਆਪਣੀ ਹਜ਼ੂਰੀ ਦੇ ਵਿੱਚ ਸਭ ਕੁਝ ਸੁਣਦਾ ਬੈਠਾ। ਤੇ ਘਟ ਘਟ ਬ੍ਰਹਮ ਰਵਿੰਦ, ਹਰ ਜੀ ਦੇ ਵਿੱਚ ਉਹ ਪ੍ਰਮਾਤਮਾ ਅਕਾਲ ਪੁਰਖ ਰਵਿਆ ਹੋਇਆ ਹੈ। ਅਕਿਰਤ ਕਣਾਂ ਨੂੰ ਪਾਲਦਾ, ਪ੍ਰਭ ਨਾਨਕ ਸਦ ਬਖਸ਼ਿੰਦ। ਉਹ ਕਿਰਤ ਕਣਾਂ ਨੂੰ ਵੀ ਪਾਲਦਾ। ਇਹ ਕਿਰਤ ਕਣ ਉਹ ਹੁੰਦੇ ਆ ਜਿਹੜੇ ਜਦੋਂ ਅਸੀਂ ਮੁਖ ਤਲੇ ਪੈਰ ਉਪਰੇ, ਵਸੰਦੜੋ ਕੋਹਤੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰੇ ਜਿਸ ਦੇ ਨਾਏ। ਅਸੀਂ ਜਦੋਂ ਮਾਤਾ ਦੇ ਗਰਭ ਵਿੱਚ ਸਾਂ ਨਾ, ਅਸੀਂ ਸਿਰ ਸਾਡਾ ਥੱਲੇ ਸੀ, ਪੈਰ ਉੱਪਰ ਸੀ, ਪੁੱਠੇ ਲਟਕਦੇ ਸੀ। ਅਸੀਂ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਹੇ ਵਾਹਿਗੁਰੂ ਅਕਾਲ ਪੁਰਖ, ਸਾਨੂੰ ਇਸ ਜਿਹੜੀ ਹੈ ਜਠਰ ਅਗਨ ਹੈ ਇਹਦੇ ਵਿੱਚੋਂ ਕੱਢ ਲੈ ਤੇ ਅਸੀਂ ਤੇਰਾ ਨਾਮ ਜਪਿਆ ਕਰਾਂਗੇ, ਤੈਨੂੰ ਕਦੇ ਭੁੱਲਦੇ ਨਹੀਂਗੇ, ਤੈਨੂੰ ਸਦਾ ਯਾਦ ਕਰਿਆ ਕਰਾਂਗੇ। ਪਰੰਤੂ ਜਦੋਂ ਅਸੀਂ ਬਾਹਰ ਆ ਗਏ ਨਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰ ਵਾਸ, ਅੱਠਵੇਂ ਧੌਲੇ ਉੱਭੇ ਸਾਹ, ਗਿਆ ਸੇ ਅੰਤ ਦਸਾਈ ਰਾਹ, ਆਇਆ ਗਿਆ ਮੋਇਆ ਨਾਉ, ਪਿਛੇ ਪੱਤਲ ਸਦਿਓ ਕਾਵ, ਨਾਨਕ ਅੰਧਿਆਂ ਅੰਧ ਗੁਬਾਰ, ਬਾਜ ਅੰਧ ਆਧਾਰ, ਬਾਝ ਗੁਰੂ ਡੁੱਬਾ ਸੰਸਾਰ। ਇਸ ਕਰਕੇ ਗੁਰੂ ਧਾਰਨ ਨਹੀਂ ਕੀਤਾ ਤੇ ਸੰਸਾਰ ਸਾਰਾ ਡੁੱਬ ਗਿਆ। ਆ ਕੇ ਲਾਲਚ ਦੇ ਵਿੱਚ ਲੱਗ ਗਿਆ। ਪਹਿਲਾਂ ਮਾਤਾ ਦੇ ਦੁੱਧ ਦਾ ਲਾਲਚ ਹੋ ਗਿਆ, ਦੂਜੇ ਆਪਣੇ ਪਰਿਵਾਰ ਦੇ ਭਾਬੀ ਬੇਬ ਸਾਰਿਆਂ ਦੀ ਪਛਾਣ ਹੋ ਗਈ। ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਬਿਤਾ ਲਈ ਤੇ ਉਸ ਪਰਮਾਤਮਾ ਨੂੰ ਭੁੱਲ ਗਿਆ। ਐਸੇ ਲੋਕਾਂ ਨੂੰ ਕਿਰਤਘਣ ਕਿਹਾ ਜਾਂਦਾ ਹੈ, ਪਰੰਤੂ ਪਰਮਾਤਮਾ ਰੋਜੀ ਰੋਟੀ ਉਹਨਾਂ ਨੂੰ ਵੀ ਦੇਈ ਜਾਂਦਾ ਹੈ। ਇਹ ਇਸ ਕਰਕੇ ਉਹ ਬਖਸ਼ਿੰਦ ਪਿਤਾ ਹੈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਆਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਜਿਨ ਕੋ ਪੂਰਬ ਲਿਖਿਆ ਤਿਨ ਕਾ ਸਖਾ ਗੋਵਿੰਦ, ਤਨ ਮਨ ਤਨ ਅਰਪੀ ਸਭੋ, ਸਗਲ ਵਾਰੀਐ ਇਹ ਜਿੰਦ। ਦੇਖੈ ਸੁਣੈ ਹਦੂਰ ਸਦ, ਘਟ ਘਟ ਬ੍ਰਹਮ ਰਵਿੰਦ। ਅਕਿਰਤ ਕਣਾ ਨੂੰ ਪਾਲਦਾ, ਪ੍ਰਭ ਨਾਨਕ ਸਦ ਬਖਸਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।